ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚਟਨੀ ਇਹੋ ਜਿਹੀ ਬਣਾਵਾਂਗੇ ਅਦਰਕ ਦੀ ਤੇ ਵਾਈ ਵਾਦੀ ਵਾਸਤੇ, ਵਾਈ ਨਹੀਂ ਹੁੰਦੀ ਇਹਦੇ ਨਾਲ ਜੇ ਸਿਆਲ 'ਚ ਖਾਂਦੇ ਰਹੀਏ ਇਹ ਆਪਾਂ, ਤੇ ਗਰਮੀਆਂ 'ਚ ਤਾਂ ਹੁੰਦਾ ਹੀ ਨਹੀਂਗਾ ਖਾਣ ਨੂੰ, ਤੇ ਗੁੱਟ ਗੱਟ ਨਹੀਂ ਦੁਖਦੇ, ਕੋਈ ਵਾਈ ਨਹੀਂ ਹੁੰਦੀ, ਢਕਾਰ ਢਕੂਰ ਨਹੀਂ ਆਉਂਦੇ। ਤੇ ਇਹਨੂੰ ਆਪਾਂ ਧੋਵਾਂਗੇ। ਪਾਣੀ ਆਪਾਂ ਡੋਲ ਦਿਆਂਗੇ। ਇਹਨੂੰ ਆਪਾਂ ਹੁਣ ਛਿੱਲ ਲਾਂਗੇ। ਚੰਗੀ ਤਰ੍ਹਾਂ ਛਿੱਲ ਲਾਂਗੇ। ਸਾਰਾ ਆਪਾਂ ਅਦਰਕ ਇਸੇ ਤਰ੍ਹਾਂ ਛਿੱਲ ਲਾਂਗੇ। ਅਦਰਕ ਮੈਂ ਤਾਂ ਕਈ ਵਾਰ ਅਦਕਰ ਵੀ ਕਹਿ ਦਿੰਦੀ ਹੈ, ਅਦਰਕ ਵੀ ਕਹਿ ਦਿੰਦੀ ਹੈ। ਕਈ ਵਾਰਾਂ ਸਬਜ਼ੀ ਨਾ ਘਰੇ ਹੋਵੇ, ਕਈ ਵਾਰ ਬਣਦੀ ਨਹੀਂ, ਵੇਲਾ ਕੁਵੇਲਾ ਵੀ ਹੋ ਜਾਂਦਾ ਹੈ, ਤੇ ਆਪਾਂ ਇਸੇ ਨਾਲ, ਇਹ ਸਬਜ਼ੀ ਨਾਲ ਰੋਟੀ ਖਾ ਸਕਦੇ ਹਾਂ, ਇਹ ਅਦਰਕ ਨਾਲ। ਨਾਲੇ ਖਾਣ ਨੂੰ ਚੰਗਾ ਤੇ ਨਾਲੇ ਸਬਜ਼ੀ ਦਾ ਸਰ ਜਾਂਦਾ। ਅਦਰਕ ਬਹੁਤ ਸੋਹਣਾ ਹੈਗਾ, ਸਾਫ਼ ਹੈਗਾ ਪੂਰਾ।
ਅਦਰਕ ਵੀ ਚੀਰ ਲਿਆ ਤੇ ਟਮਾਟਰ ਵੀ ਚੀਰ ਲਿਆ ਤੇ ਗੰਢਾ ਵੀ ਚੀਰ ਲਿਆ, ਹਰਾ ਗੰਢਾ ਭੂਕ ਜੀ ਕੱਢੀ ਹੋਈ ਸੀ ਇਹਦੀ, ਤੇ ਲਸਣ ਤੇ ਇੱਕ ਹਰੀ ਮਿਰਚ ਚੀਰੀ ਹੈ। ਤੇ ਹੁਣ ਆਪਾਂ ਸਾਬਤੀਆਂ ਮਿਰਚਾਂ ਪਾਵਾਂਗੇ। ਘੱਟ ਜਾਈ ਨੂਣ ਵੀ ਮਿਰਚਾਂ ਘੱਟ ਹੀ ਪਾਵਾਂਗੇ ਆਪਾਂ, ਬਾਹਲੀਆਂ ਨਹੀਂ ਪਾਉਂਦੇ। ਬਾਹਲੀ ਫਿਰ ਚਟਨੀ ਕੌੜੀ ਹੋ ਜਾਂਦੀ ਹੈ, ਮੂੰਹ ਮੱਚਣ ਲੱਗ ਪੈਂਦਾ। ਨੂਣ ਪਾਵਾਂਗੇ। ਆਪਾਂ ਹੁਣ ਮਿਰਚਾਂ ਰਗੜ ਲਾਂਗੇ ਥੋੜ੍ਹਾ ਜਿਹਾ ਪਾਣੀ ਪਾ ਕੇ। ਮਿਰਚਾਂ ਚੰਗੀ ਤਰ੍ਹਾਂ ਰਗੜਾਂਗੇ, ਗਿਰੀ ਮਾਰਾਂਗੇ। ਮਿਰਚਾਂ ਰਗੜੀਆਂ ਗਈਆਂ ਤੇ ਹੁਣ ਆਪਾਂ ਲਸਣ ਤੇ ਹਰੀ ਮਿਰਚ ਇਹ ਰਗੜਾਂਗੇ। ਲਸਣ ਨਾਲ ਵਧੀਆ ਕਰਾਰੀ ਜਿਹੀ ਬਣ ਜਾਂਦੀ ਹੈ, ਟੇਸਟ ਜ਼ਿਆਦਾ ਬਣ ਜਾਂਦਾ ਲਸਣ ਨਾਲ। ਹੁਣ ਲਸਣ ਤੇ ਹਰੀ ਮਿਰਚ ਵੀ ਰਗੜ ਲਈ, ਹੁਣ ਆਪਾਂ ਅਦਰਕ ਪਾਵਾਂਗੇ। ਆਪਾਂ ਜ਼ਿਆਦਾ ਬਰੀਕ ਨਹੀਂ ਕਰਦੇ ਤੇ ਮੋਟਾ ਮੋਟਾ ਹੀ ਰੱਖਾਂਗੇ। ਮੋਟਾ ਮੋਟਾ ਚੀਰੇ ਆਪਾਂ।
ਆਪਾਂ ਗੰਢਾ ਵੀ ਪਾ ਲਾਂਗੇ ਵਿੱਚੇ, ਗੰਢਾ ਵੀ ਆਪਾਂ ਮੋਟਾ ਮੋਟਾ ਹੀ ਰੱਖਣਾ ਹੈ। ਟਮਾਟਰ ਆਪਾਂ ਬਾਅਦ ਚ ਪਾਵਾਂਗੇ। ਲਓ ਹੁਣ ਆਪਾਂ ਅਦਰਕ ਵੀ ਕੁੱਟ ਲਿਆ ਤੇ ਗੰਢਾ ਵੀ ਕੁੱਟ ਲਿਆ, ਸਾਰਾ ਕੁਝ ਕੁੱਟ ਲਿਆ ਤੇ ਹੁਣ ਟਮਾਟਰ ਕੁੱਟਾਂਗੇ ਥੋੜਾ ਥੋੜਾ। ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਨਵੇਂ ਚੁੱਲ੍ਹੇ ਤੇ ਬਣਾਉਣ ਲੱਗੇ ਆ, ਛੋਟੇ ਚੁੱਲ੍ਹੇ ਤੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਕੁੱਟਿਆ ਹੋਇਆ ਅਦਰਕ ਪਾ ਦਿਆਂਗੇ, ਗੰਢਾ, ਲਸਣ, ਹਰੀ ਮਿਰਚ। ਗਰਮ ਹੋ ਗਿਆ, ਹੁਣ ਆਪਾਂ ਅਦਰਕ ਪਾਵਾਂਗੇ ਕੁੱਟ। ਆਪਾਂ ਬਸ ਥੋੜ੍ਹਾ ਜਿਹਾ ਹੀ ਤੜਕਣਾ, ਜ਼ਿਆਦਾ ਨਹੀਂ ਅੱਗ ਬਾਲਦੇ ਥੱਲੇ। ਭਲਾ ਕਿੰਨੇ ਦਿਨ ਪਿਆ ਰਵੇ, ਖਰਾਬ ਨਹੀਂ ਹੁੰਦਾ। ਰੱਖਣਾ ਵੀ ਫਰਿੱਜ 'ਚ ਹੀ ਆਪਾਂ।
ਚਲੋ ਆਪਾਂ ਹੁਣ ਅਦਰਕ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਲਾਹ ਲਾਂਗੇ। ਜਮਾਂ ਸਬਜ਼ੀ ਵਾਂਗੂ ਬਣ ਜਾਂਦਾ ਹੈ। ਇੱਕ ਟਾਈਮ ਆਪਾਂ ਨੂੰ ਸਬਜ਼ੀ ਦੀ ਵੀ ਲੋੜ ਹੈ ਨਹੀਂਗੀ, ਵਾਈ ਵਾਦੀ ਵੀ ਨਹੀਂ ਹੁੰਦੀ। ਸਿਆਲੋ ਸਿਆਲੇ ਖਾਂਦਾ ਰਵੇ ਤਾਂ ਬੰਦਾ ਚੰਗਾ ਰਹਿੰਦਾ। ਇਹਦੇ ਨਾਲ ਵਾਈ ਵਾਦੀ ਨਹੀਂ ਹੁੰਦੀ। ਲਓ, ਹੁਣ ਠੰਡਾ ਹੋ ਗਿਆ ਤੇ ਆਪਾਂ ਕੌਲੀ 'ਚ ਕੱਢ ਲਾਂਗੇ। ਵਾਈ ਵਾਦੀ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਕੱਚ ਦੀ ਕੌਲੀ 'ਚ ਪਾ ਲਾਂਗੇ। ਆਪਣਾ ਅਦਰਕ ਬਣ ਗਿਆ, ਬਹੁਤ ਵਧੀਆ ਬਣਿਆ। ਜੇ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਦੱਸਿਓ ਜ਼ਰੂਰ। ਤੇ ਖਰਾਬ ਵੀ ਨਹੀਂ ਹੁੰਦਾ, ਕਿੰਨਾ ਚਿਰ ਪਿਆ ਰਵੇ ਭਲਾ ਫਰਿੱਜ 'ਚ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।